ਬਹੁਤ ਵੱਡਾ ਨਾਮ ਬਈ ਟੈਟੂ ਛਾਪਣ ਦੇ ਵਿੱਚ, ਗੁਰਸਿੱਖ ਹੈ, ਗੁਰੂ ਸਿੱਖ ਵੀ ਧਾਰਨ ਕੀਤੀ ਹੈ ਸਾਡੇ ਵੀਰ ਜੀ। ਬਹੁਤ ਵਧੀਆ ਅਖਾੜਾ ਵੀ ਚਲਾਉਂਦੇ ਨੇ, ਵੱਡੇ ਟਰਾਂਸਪੋਰਟ ਨੇ, ਤਹਿ ਦਿਲੋਂ ਧੰਨਵਾਦ ਕਰਦੇ ਆ ਜੀ। ਕੇਕਰ ਸਿੰਘ ਪਹਿਲਵਾਨ ਨੇ ਦੋਨਾਂ ਨੂੰ ਕਹਿੰਦੇ ਗੀਚੀਆਂ ਤੋਂ ਫੜ ਲਿਆ, ਬਹੁਤਾ ਹੱਕ ਦਿੱਤਾ, ਇਤਿਹਾਸ ਗਵਾਹ ਕਹਿੰਦੇ ਵੀ ਕਿੱਕਰ ਸਿੰਘ ਤਿੰਨ ਕੋ ਉਹਨਾਂ ਨੂੰ ਤੋਰੀ ਵਾਂਗੂ ਲਮਕਾਉਂਦਾ ਹੋਇਆ ਆਪਣੀ ਮੰਜ਼ਿਲ ਵੱਲ ਲੈ ਗਿਆ। ਇਹ ਦੁਨੀਆ ਮੰਨਦੀ ਜੋਰਾਂ ਨੂੰ, ਲੱਖ ਲਾਹਨਤ ਹੈ ਕਮਜ਼ੋਰਾਂ ਨੂੰ, ਇਹ ਦੁਨੀਆ ਮੰਨਦੀ ਜੋਰਾਂ ਨੂੰ।
ਬਾਈ ਨਾਹਿਦ ਪਹਿਲਵਾਨ ਮਲੇਰਕੋਟਲਾ ਤੇ ਸ਼ਾਕਿਬ ਜਮਾ- ਜਮਾਲਪੁਰਾ ਆਓ ਜੀ। ਬਾਈ ਇਸ ਤੋਂ ਬਾਅਦ ਝੰਡੀ ਵਾਲੇ ਪਹਿਲਵਾਨ ਤਿਆਰ ਹੋ ਜਾਣ, ਸਹਿਬਾਜ ਪਹਿਲਵਾਨ ਆਲਮਗੀਰ ਤੇ ਲੱਖਾ ਲੁਧਿਆਣਾ।
ਵਾਹ ਬਈ ਵਾਹ, ਆ ਸੁਲਤਾਨ ਆ ਬਈ ਮਿੱਤਰਾ, ਸੁਲਤਾਨ ਸੰਗੋਵਾਲ ਆ ਜਾ ਵੀ, ਸਿਹਤ ਬਰੀ ਦਾ ਦੇ ਦਿੰਦਾ, ਬਹੁਤ ਵਧੀਆ ਸਰੀਰ ਹੈ। ਇਸ ਪਹਿਲਵਾਨ ਨੇ ਵੀ ਇੰਡੀਆ ਲੈਵਲ ਤੇ ਵਰਲਡ ਲੈਵਲ ਦੇ ਵਿੱਚ ਜੋ ਕਿ ਸਾਡੇ ਦਲੀਪ ਸਿੰਘ ਖਲੀ ਉਹ ਕੁਸ਼ਤੀ ਲੜਦਾ, ਅਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ, ਸੀ ਵੀ ਈ ਚੈਂਪੀਅਨ ਅਖਾੜੇ ਪਾਤਸ਼ਾਹ ਵਿੱਚ ਪਹੁੰਚੇ ਸਾਡੇ ਸੁਲਤਾਨ ਪਹਿਲਵਾਨ ਜੀ ਸੰਗੋਵਾਲ। ਯਾਰ ਤਾੜੀ ਦਾ ਬਣ ਗਿਆ ਪਹਿਲਵਾਨ ਦੇ ਨਾਂ ਤੇ, ਤਾੜੀ ਮਾਰ ਕੇ ਇਸ ਪਹਿਲਵਾਨ ਦਾ ਸਵਾਗਤ ਕਰੋ। ਧੰਨਵਾਦ ਵੀਰ ਜੀ, ਤੁਸੀਂ ਖੇਡ ਖੇਤਰ ਦੇ ਵਿੱਚ ਸਾਡੇ ਇਲਾਕੇ ਦਾ, ਸਾਡੇ ਨਗਰ ਦਾ, ਸਾਡੇ ਦੇਸ਼ ਦਾ, ਕੌਮ ਦਾ ਨਾਮ ਰੋਸ਼ਨ ਕਰ ਰਹੇ ਹੋ। ਵਾਹ ਜੀ ਵਾਹ,
ਬਾਈ ਝੰਡੀ ਵਾਲੇ ਪਹਿਲਵਾਨ ਤਿਆਰ ਹੋ ਜਾਣ, ਲੱਖਾ ਪਹਿਲਵਾਨ ਲੁਧਿਆਣਾ ਤੇ ਸਹਿਬਾਜ ਪਹਿਲਵਾਨ ਆਲਮਗੀਰ।
ਵਾਹ ਬਈ ਵਾਹ। ਬਈ ਆਪਾਂ ਨੇ ਫੋਟੋ ਕਰਵਾਉਣੀ ਹੈ। ਲੱਖਾ ਪਹਿਲਵਾਨ ਜੀ ਲੁਧਿਆਣਾ, ਸ਼ਹਿਬਾਜ਼ ਪਹਿਲਵਾਨ ਜੀ ਆਲਮਗੀਰ। ਓਏ ਹੋਏ, ਮਾਰਿਆ ਉਹ ਭਗਾ ਕੇ ਪਹਿਲਵਾਨ ਨੇ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ। ਕਹਿੰਦਾ ਘਰ-ਬਾਰ ਖਾ ਕੇ ਢਹਿ ਜੇ ਮੱਲ ਜੀ, ਏਦੂ ਦੁੱਖਾਂ ਵਾਲੀ ਕਿਹੜੀ ਗੱਲ ਜੀ, ਸਾਲ ਮਾਰ ਕੂਆ ਕਦੇ ਨਾ ਟੱਪੀਏ, ਬੱਸਾਂ ਚੁੰਗੇ ਗਊ ਕਦੇ ਨਾ ਦਸੀਏ, ਅੱਗੇ ਗੱਲਾਂ ਮੇਰੀਆਂ ਨੀ ਆਵਾ ਗਾਉਣ ਜੀ, ਉਹ ਮੰਜੇ ਵਿੱਚ ਪਾਈਏ ਨਾ ਪੁਰਾਣੀ ਦੌਣ ਜੀ, ਮੰਜੇ ਵਿੱਚ ਪਾਈਏ ਨਾ ਪੁਰਾਣੀ ਦੌਣ ਜੀ, ਘਰ-ਬਾਰ ਖਾਈ ਕੇ ਢਹਿ ਜੇ ਮੱਲ ਜੀ, ਏਦੂ ਦੁੱਖਾਂ ਵਾਲੀ ਕਿਹੜੀ ਗੱਲ ਜੀ, ਏਦੂ ਦੁੱਖਾਂ ਵਾਲੀ ਕਿਹੜੀ ਗੱਲ ਜੀ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਜਿੱਤ ਪ੍ਰਾਪਤ ਕਰਦਾ। ਵਾਹ ਬਈ ਵਾਹ, ਬਹੁਤ ਵਧੀਆ ਕੁਸ਼ਤੀ। ਕਹਿੰਦਾ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਪੈਸਾ ਧੇਲੀਆਂ ਦਾ, ਰਾਂਝਾ ਭਾਈਆਂ ਨੂੰ ਛੱਡ ਫਕੀਰ ਬਣਿਆ, ਹੀਰ ਛੱਡ ਗਈ ਪੂਰ ਸਹੇਲੀਆਂ ਦਾ, ਇੱਕ ਦਿਨ ਆਪਾਂ ਵੀ ਇੱਥੋਂ ਤੁਰ ਜਾਣਾ, ਉਹ ਕੁੰਡਾ ਮਾਰ ਕੇ ਨਾ ਹਵੇਲੀਆਂ ਦਾ, ਕੁੰਡਾ ਮਾਰ ਕੇ ਨਾ ਹਵੇਲੀਆਂ ਦਾ। ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਣੀ ਸਾਰੀ ਸੰਗਤ ਦਾ ਅੱਜ ਸੰਯੋਗ ਸੀ, ਆਪਾਂ ਨੇ ਇਕੱਠਿਆਂ ਹੋ ਕੇ ਇਹ ਕੁਸ਼ਤੀ ਦੰਗਲ ਦਾ ਆਨੰਦ ਮਾਣਿਆ। ਕੋਈ ਹਾੜੀ ਜਾਂਦਾ, ਕੋਈ ਸਾਉਣੀ ਜਾਂਦਾ, ਕੋਈ ਜਨਵਰੀ ਜਾਂਦਾ, ਕੋਈ ਫਰਵਰੀ ਜਾਂਦਾ, ਸਾਰੇ ਵੀਰ ਇੱਥੇ ਤੁਰੋ ਤੁਰੀ ਦਾ ਮੇਲਾ।
ਬਾਈ ਮਨਦੀਪ ਸਿੰਘ ਜੀ, ਬਾਈ ਭਜੀ ਵੀਰ ਜੀ, ਸਤਨਾਮ ਸਿੰਘ ਜੀ ਮੋਟਾ, ਜਗਤਾਰ ਸਿੰਘ ਜੀ ਤਾਰ, ਕਾਕਾ ਪੰਧੇਰ ਖੇੜੀ, ਹੈਪੀ ਸਿੰਘ ਜੀ, ਬਾਈ ਸਰਬਜੀਤ ਸਿੰਘ ਜੀ, ਇਹਨਾਂ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਤਨ ਮਨ ਧਨ ਕਰਕੇ ਸੇਵਾ ਕਰ ਰਹੇ ਨੇ। ਹਾਂ ਵੀ ਝੰਡੀ ਵਾਲੇ ਪਹਿਲਵਾਨ ਆਓ ਜੀ।
ਆਓ ਜੀ, ਫੋਟੋ ਕਰਵਾਉਣੀ ਆ ਸਹਿਬਾਜ ਪਹਿਲਵਾਨ ਆਲਮਗੀਰ ਤੇ ਲੱਖਾ ਪਹਿਲਵਾਨ ਜੀ ਲੁਧਿਆਣਾ।
ਮੈਂ ਬੇਨਤੀ ਕਰਦਾ ਜੀ ਆ ਜਾਓ ਤੁਸੀਂ ਅੰਕਲ ਜੀ। ਹਾਂ, ਚੇਅਰਮੈਨ ਸਾਹਿਬ ਜੀ ਨੂੰ ਬੇਨਤੀ ਕਰਦਾ, ਸਾਡੇ ਚੇਅਰਮੈਨ ਸਾਹਿਬ ਜੀ ਸਾਰੇ ਆਪਾਂ ਦੋ ਦੋ ਪੋਰਸ਼ਨ ਕਰ ਲੈਂਦੇ, ਦੋ ਪੋਰ ਹਾਂ ਦੋ ਕਰ ਲੈਂਦੇ ਜੀ, ਕੋਈ ਨਹੀਂ। ਪਹਿਲਾਂ ਸਾਰੇ ਸਾਡੇ ਮਹਿਮਾਨ ਆਪਾਂ ਦੋ ਫੋਟੋਆਂ ਕਰਾ ਲੈਂਦੇ ਇਕੱਠੀਆਂ ਜੀ। ਚੇਅਰਮੈਨ ਸਾਹਿਬ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਬਹੁਤ ਵੱਡਾ ਮਾਣ। ਸਰਦਾਰ ਫਲਾਨ ਜੀ ਕੱਢੋ ਤੁਸੀਂ, ਕੱਢ ਕੇ ਆਓ ਫੋਟੋ, ਫਿਰ ਇਹ ਪੰਜਾਬ ਜਾਣੀ ਹੈ, ਇੰਡੀਆ 'ਚ ਜਾਣੀ ਹੈ। ਹਾਂ ਬਈ ਲੱਖਾ ਪਹਿਲਵਾਨ ਜੀ ਕਹਿੰਦਾ ਨੇਰੀਆਂ ਵੀ ਆਉਂਦੀਆਂ, ਤੂਫਾਨ ਚਲੇ ਜਾਂਦੇ ਨੇ, ਯਾਦਾਂ ਰਹਿ ਜਾਂਦੀਆਂ, ਨਿਸ਼ਾਨ ਚਲੇ ਜਾਂਦੇ। ਯਾਦਾਂ ਕਾਇਮ 'ਚ ਬੰਦ ਹੋ ਰਹੀਆਂ ਨੇ। ਇਹ ਅਸ਼ੀਰਵਾਦ ਆ ਵੱਡਿਆਂ ਮਹਾਂਪੁਰਸ਼ਾਂ ਦਾ, ਅਸ਼ੀਰਵਾਦ ਆ ਮਹਾਨ ਸ਼ਖਸੀਅਤਾਂ ਦਾ। ਸਾਡੇ ਇਲਾਕੇ ਦੀਆਂ ਵੱਡੀਆਂ ਮਹਾਨ ਸ਼ਖਸੀਅਤਾਂ ਦੇ ਵੱਡੇ ਨਾਂ ਨੇ ਜਿਹੜੇ ਅੱਜ ਪਿੱਛੇ ਹਟ ਕੇ ਖੜ। ਸਾਡੇ ਦਰਸ਼ਨ ਸਿੰਘ ਜੀ ਬੌਂਦਲੀ, ਇੱਥੇ ਲਹਾਰਾ, ਨਿੰਜਾ ਢੋਲੇਵਾਲ, ਹਿਮਾਂਸ਼ੂ ਦੁੱਗਰੀ ਤੋਂ, ਪ੍ਰਿੰਸ ਵੀਰ ਜੀ ਗਿਆਸਪੁਰੇ ਤੋਂ, ਪਾਵਨ ਗਿਆਸਪੁਰਾ, ਅਮਰ ਸੈਣੀ।
ਹਾਂਜੀ, ਇਸ ਟਾਈਮ ਪੰਧੇਰ ਖੇੜੀ ਤੋਂ ਜਿਨ੍ਹਾਂ ਨੇ ਕਿ ਝੰਡੀ ਪੁੱਟੀ ਹੈ ਅੱਜ ਦੇ ਇਸ ਛਿੰਝ ਮੇਲੇ ਦੀ, ਸਹਿਵਾਗ ਆਲਮਗੀਰ ਸਾਡੇ ਨਾਲ ਮੌਜੂਦ ਹਨ।
ਰਾਜੂ ਮਾਜਰੀ,
ਹਾਂਜੀ ਭਲਵਾਨ ਜੀ, ਪ- ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ।
ਤੁਹਾਨੂੰ ਵੀ
ਭਲਵਾਨ ਜੀ, ਅੱਜ ਜੋ ਤੁਸੀਂ ਝੰਡੀ ਪੁੱਟੀ ਹੈ ਅੱਜ ਦੇ ਛਿੰਝ ਮੇਲੇ ਦੀ, ਕੀ ਕਹਿਣਾ ਚਾਹੋਗੇ?
ਵਧੀਆ ਲੱਗਿਆ ਜੀ। ਕਾਫੀ ਮਿਹਨਤ ਮਿਹਨਤ ਕਰਦੇ ਹਾਂ ਤਾਂ ਜਾ ਕੇ ਕਰਦੇ ਹਾਂ, ਜੇ ਨਾ ਕਰਦੇ ਹੋਈਏ ਤਾਂ ਤਾਂ ਨਾ ਵੱਟੀਏ।
ਜੀ।
ਜੇ ਅਸੀਂ ਮਿਹਨਤ ਲਾਈ ਆ ਤਾਂ ਸਾਡੇ ਹੱਥ ਆਉਂਦਾ, ਸਾਨੂੰ ਲੋਕ ਪੈਸੇ ਦੇਣ ਤਾਂ ਸਾਡੇ ਨਾਲ ਲੋਕ ਆ ਕੇ ਫੋਟੋਆਂ ਖਿਚਾਉਂਦੇ ਨੇ। ਅਸੀਂ ਆਪ ਆਪਦਾ ਮਿਹਨਤ ਕਰਦੇ ਹਾਂ, ਬਾਕੀ ਸਾਰਾ ਕੁਛ ਹਿਸਾਬ ਕਿਤਾਬ ਰੱਖਦੇ ਹਾਂ, ਮਾੜੀਆਂ ਚੰਗੀਆਂ ਚੀਜ਼ਾਂ 'ਤੇ ਪਰਹੇਜ਼ ਰੱਖਦੇ ਹਾਂ, ਹੈ ਨਾ।
ਹਾਂਜੀ ਹਾਂਜੀ
ਡਾਕਟਰ ਬੇਅੰਤ ਸਿੰਘ ਜੀ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰੋ ਜੀ।
ਚੰਗੇ ਚੰਗੇ ਕੰਮ ਕਰਦੇ ਹਾਂ, ਚੰਗਾ ਖੁਰਾਕ ਖਾਂਦੇ ਹਾਂ, ਹੈ ਨਾ।
ਚੰਗੇ ਲੋਕਾਂ 'ਚ ਵਿਚਰਦੇ ਹਾਂ, ਕੋਈ ਮਾੜੀ ਚੰਗੀ ਗੱਲ ਨਹੀਂ ਸੁਣਦੇ ਕਿਸੇ ਦੀ।
ਡਾਕਟਰ ਬੇਅੰਤ ਸਿੰਘ ਜੀ,
ਹਾਂਜੀ।
ਇੱਦਾਂ ਦੀਆਂ ਚੀਜ਼ਾਂ ਨਾਲ ਬੰਦਾ ਦਾ ਪ੍ਰੋਗਰੈਸ ਵੱਧਦਾ, ਯਾਨੀ ਕਿ ਉੱਦਾਂ ਨਹੀਂ ਵੱਧਦਾ ਬੰਦਾ।
ਹਾਂਜੀ।
ਉਹ ਸਾਡੇ ਫਾਦਰ ਸਾਹਿਬ, ਉਹਨਾਂ ਨੇ ਸਾਨੂੰ ਇਨਫਲੂਐਂਸ ਕੀਤਾ ਹੋਇਆ।
ਜੀ।
ਸਾਡੇ ਕੋਚ ਸਾਹਿਬ ਨਾਲ ਧਰਮਿੰਦਰ ਭਲਵਾਨ ਜੀ ਹਰੇ ਹਮੇਸ਼ਾ ਸਾਡੇ ਨਾਲ ਰਹਿੰਦੇ ਨੇ। ਵਧੀਆ ਲੱਗਿਆ ਜੀ, ਚਲੋ
ਡਾਕਟਰ ਬੇਅੰਤ ਸਿੰਘ ਜੀ।
ਜੀ।
ਕਾਫੀ ਵਧੀਆ ਲੱਗਿਆ।
ਆਪਣਾ ਕਿਹੜਾ ਅਖਾੜਾ ਜੀ?
ਸਾਡਾ ਆਲਮਗੀਰ ਖੜਾ ਜੀ, ਸਾਡੇ ਫਾਦਰ ਸਾਹਿਬ ਪੰਮਾ ਪਹਿਲਵਾਨ ਜੀ ਆਲਮਗੀਰ, ਉਹ ਕਰਾਉਂਦੇ ਨੇ ਉੱਥੇ।
ਜੀ।
ਅੱਗੇ ਵਾਲਾ ਦੱਸਣਗੇ।
ਸਾਡੇ ਪਹਿਲਾਂ ਪਹਿਲਾਂ ਸਾਡੇ ਗ੍ਰੈਂਡਫਾਦਰ ਕਰਾਉਂਦੇ ਹੁੰਦੇ ਸੀ, ਰਾਮ ਬਾਈ ਰਾਮ ਕਿਸ਼ਨ
ਹਾਂਜੀ।
ਜੀ।
ਸਿੰਘ ਜੀ, ਉਹ ਕਰਾਉਂਦੇ ਹੁੰਦੇ ਸੀਗੇ।
ਜੀ।
ਧਰਮਿੰਦਰ ਪਹਿਲਵਾਨ ਜੀ ਆਲਮਗੀਰ,
ਸਿਕੰਦਰ ਪਹਿਲਵਾਨ ਜੀ ਕਰਾਉਂਦੇ ਹੁੰਦੇ ਸੀ, ਉਹ ਇਕੱਠੇ ਹੀ ਕਰਾਉਂਦੇ ਹੁੰਦੇ ਸੀ।
ਜੀ।
ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰੋ ਜੀ।
ਜੀ। ਅੱਜ ਦੀ ਇਸ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ, ਜਿੱਦਾਂ ਕਿ ਨਸ਼ੇ ਦੀ ਦਲਦਲ ਦੇ ਵਿੱਚ ਫਸਦੀ ਜਾ ਰਹੀ ਹੈ, ਖੇਡਾਂ ਤੋਂ
ਆਓ ਜੀ ਧਰਮਿੰਦਰ ਪਹਿਲਵਾਨ ਆਲਮਗੀਰ।
ਨੌਜਵਾਨ ਪੀੜ੍ਹੀ ਜੀ ਸਾਰੀ ਅੱਜ ਕੱਲ੍ਹ ਬਰਬਾਦ ਹੋਣ ਨੂੰ ਕਰ ਰਹੀ ਹੈ ਜੀ।
ਦੂਰ?
ਪਰਵਿੰਦਰ ਬਾਈ ਲੁਧਿਆਣਾ,
ਸਾਰੇ ਅੱਜ ਕੱਲ੍ਹ ਮਾੜੇ ਚੰਗੇ ਕੰਮਾਂ 'ਚ, ਹਵਾਬਾਜ਼ੀ 'ਚ, ਫਲਾਣਾ ਧਮਕਾ, ਨਸ਼ੇ ਪੱਤੇ, ਕੁੜੀਬਾਜੀ, ਇਹ ਸਾਰੀਆਂ ਚੀਜ਼ਾਂ 'ਚ ਪਈ ਹੋਈ ਹੈ ਜੀ।
ਪਰਵਿੰਦਰ ਲੁਧਿਆਣਾ, ਉਹ ਵੀ ਸਨਮਾਨ ਪ੍ਰਾਪਤ ਕਰੋ।
ਜੀ।
ਆਓ ਜੀ ਧਰਮਿੰਦਰ ਪਹਿਲਵਾਨ ਜੀ ਆਲਮਗੀਰ,
ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਆਹ ਚੀਜ਼ ਵੀ ਆਪਾਂ ਨੂੰ ਜਿਹੜਾ ਪ੍ਰੋਗਰੈਸ ਕਰਨਾ, ਉਹ ਆਹ ਚੀਜ਼ ਨੇ ਕਰਨਾ ਜੀ। ਆਪਾਂ ਨੂੰ ਮਿਹਨਤ ਮਿਹਨਤ ਨੇ ਕਰਨਾ।
ਜਿਨ੍ਹਾਂ ਦੇ ਪੱਠੇ ਸਹਿਬਾਜ ਪਹਿਲਵਾਨ ਨੇ ਅੱਜ ਝੰਡੀ ਤੇ ਜਿੱਤ ਪ੍ਰਾਪਤ
ਜਿਹੜਾ ਆਹ ਬਾਕੀ ਚੀਜ਼ਾਂ ਬਾਕੀ ਚੀਜ਼ਾਂ ਆਪਾਂ ਕਰਦੇ ਹਾਂ,
ਹਾਂਜੀ।
ਕਰੀ ਆ।
ਉਹਨਾਂ ਨੇ ਕੁਛ ਨਹੀਂ ਦੇਣਾ ਆਪਾਂ ਨੂੰ ਜ਼ਿੰਦਗੀ 'ਚ। ਉਹ ਸਾਰੀਆਂ ਚੀਜ਼ਾਂ ਟਾਈਮ ਦੇ ਨਾਲ ਹੋ ਜਾਣੀਆਂ ਨੇ, ਬਾਅਦ 'ਚੋਂ ਵੀ ਹੋ ਜਾਣੀਆਂ ਨੇ।
ਹਾਂਜੀ।
ਪਰ ਜਿਹੜਾ ਤੁਹਾਡਾ ਮਿਹਨਤ ਲਾਉਣ ਦਾ ਟਾਈਮ ਆ, ਉਹ ਆਹੀ ਰਹਿਣਾ ਜੀ।
ਵਾਹ ਜੀ ਵਾਹ।
ਜੀ।
ਆਹ ਟਾਈਮ 'ਚ ਕਰ ਲਓਗੇ ਠੀਕ ਆ, ਨਹੀਂ ਤਾਂ ਬਾਕੀ ਸਾਰੀ ਉਮਰ ਧੱਕੇ ਖਾਣੇ ਨੇ ਜੀ।
ਬਾਈ ਪਰਵਿੰਦਰ ਲੁਧਿਆਣਾ।
ਅਸੀਂ ਹੁਣ ਤਾਂ ਅਸੀਂ ਆਹੀ ਸੋਚ ਕੇ ਅੱਗੇ ਹੋਏ ਆ ਜੀ ਵੀ ਬਾਕੀ ਸਾਰੀ ਉਮਰ ਬੈਠ ਕੇ ਖਾਵਾਂਗੇ ਜੇ ਹੁਣ ਭਲਵਾਨੀ ਕਰ ਲਈ ਜਾਂ ਹੁਣ
ਜੀ।
ਆਓ ਜੀ ਕਰਮਾ ਪਹਿਲਵਾਨ ਜੀ
ਜੀ।
ਕੋਈ ਵੀ ਆ ਜਿਹੜਾ ਬੰਦਾ, ਉਹਨੂੰ ਆਪਦੀ ਜ਼ਿੰਦਗੀ ਜਿਹੜਾ ਉਹਨੂੰ ਇੱਕ ਰਾਹ ਦਿੱਤਾ ਹੋਇਆ,
ਬਿੜਬਾਲ, ਕਰਮਾ ਪਹਿਲਵਾਨ ਜੀ
ਜੀ।
ਉਹਦੇ ਹਿਸਾਬ ਦਾ
ਬਿੜਬਾਲ, ਉਹ ਵੀ ਆਪਣਾ
ਜੀ।
ਉਹਦੇ ਤੁਰ ਕੇ ਆਪਦੀ ਜ਼ਿੰਦਗੀ 'ਚ ਸਫਲਤਾ ਪ੍ਰਾਪਤ ਕਰਨੀ ਚਾਹੀਦੀ ਆ।
ਸਨਮਾਨ ਪ੍ਰਾਪਤ ਕਰੋ ਜੀ।
ਜੀ।
ਜਾਂ ਫਿਰ ਜਿਹੜਾ ਤੁਹਾਡਾ ਰੱਬ ਵੱਲੋਂ ਬਣਦਾ ਜੁੜਦਾ
ਕਰਮਾ ਪਹਿਲਵਾਨ ਜੀ ਖਹਿਰਾ ਰੈਸਲਿੰਗ
ਜੀ।
ਤੁਹਾਡਾ ਕੰਮ ਹੈਗਾ, ਤੁਹਾਨੂੰ ਮਿਲਣਾ ਚਾਹੀਦਾ, ਯਾਨੀ ਕਿ ਕੰਮ ਸਹੀ ਕਰਨਾ ਚਾਹੀਦਾ ਬੰਦੇ ਨੂੰ
ਅਕੈਡਮੀ ਬਿੜਬਾਲ।
ਜੀ।
ਆਪਦਾ ਜਿਹੜਾ ਨਸ਼ਿਆਂ ਤੋਂ ਹੋਰ ਮਾੜੇ ਚੰਗੀਆਂ ਚੀਜ਼ਾਂ ਨਾਲ, ਹਵਾਬਾਜੀ ਆ ਜਿਵੇਂ ਹਵਾ ਜਿਵੇਂ ਮੰਡੀਰਬਾਜੀ ਆ ਸਾਰੀ, ਉਹਨਾਂ ਸਾਰੀਆਂ ਚੀਜ਼ਾਂ ਤੋਂ ਪਰੇ ਰਹਿਣਾ ਚਾਹੀਦਾ ਬੰਦੇ ਨੂੰ।
ਹਾਂਜੀ। ਹਾਂਜੀ।
ਆਪਦਾ ਉਸ ਤੇ ਉਸ ਚੀਜ਼ 'ਤੇ ਧਿਆਨ ਦੇਣਾ ਚਾਹੀਦਾ ਜਿਹੜੀ ਚੀਜ਼ ਤੁਹਾਨੂੰ ਅੱਗੇ ਲੈ ਕੇ ਜਾਊਗੀ ਜ਼ਿੰਦਗੀ।
ਜੀ।
ਬਾਕੀ ਸਾਰੇ ਜਿਵੇਂ ਜਿਵੇਂ ਮਾੜੇ ਚੰਗੇ ਕੰਮ ਨੇ ਜਾਂ ਹਵਾਬਾਜੀ ਆ, ਉਹ ਸਾਰਾ ਕੁਝ ਬਾਅਦ 'ਚ ਹੋ ਜਾਂਦਾ।
ਹਾਂਜੀ।
ਇਹ ਚੀਜ਼ਾਂ ਯਾਨੀ ਕਿ ਮੇਨ ਕਰਨੀਆਂ ਚਾਹੀਦੀਆਂ। ਅਸੀਂ ਵੀ ਸਾਰਾ ਘੁੰਮਦੇ ਹਾਂ ਫਿਰਦੇ ਹਾਂ, ਪਰ ਅਸੀਂ ਉਸ ਹਿਸਾਬ ਨਾਲ ਘੁੰਮਦੇ ਹਾਂ ਵੀ ਸਾਡੀ ਜਿਹੜੀ ਗੇਮ ਆ ਜਾਂ ਫਿਰ ਸਾਡਾ ਜਿਹੜਾ ਕੰਮ ਆ, ਮੁੱਦਾ ਸਾਡਾ ਧਰਮ ਆ, ਉਹ ਨਾ ਪਿੱਛੇ ਰਹਿ ਜਾਵੇ।
ਹਾਂਜੀ। ਹਾਂਜੀ। ਹਾਂਜੀ।
ਉਹ
ਦੇਖਿਆ ਜਾਵੇ ਕਿਤੇ ਨਾ ਕਿਤੇ, ਤੁਹਾਡੀ ਗੱਲ ਮੈਂ ਵਿਚਾਲੇ ਟੋਕ ਰਿਹਾ, ਕਿਤੇ ਨਾ ਕਿਤੇ ਸਰਕਾਰਾਂ ਜਾਂ ਆਮ
ਬਾਈ ਗੁਰਦੀਪ ਕੈਨੇਡਾ,
ਸਰਕਾਰਾਂ ਨੂੰ ਜੀ ਕੋਈ ਧਿਆਨ
ਸਮਗਲਰਾਂ ਤੇ ਹੈ ਨਾ ਦੋਸ਼
ਗੁਰਦੀਪ ਕੈਨੇਡਾ
ਨਹੀਂ ਹੈਗਾ,
ਲਗਾਏ ਜਾਂਦੇ ਨੇ, ਕਿਤੇ ਨਾ ਕਿਤੇ ਸਾਡੇ ਨੌਜਵਾਨਾਂ 'ਚ ਵੀ ਕਮੀਆਂ ਨੇ।
ਆਪਣਾ ਸਨਮਾਨ ਪ੍ਰਾਪਤ ਕਰੋ ਜੀ।
ਕੋਈ ਕਮੀਆਂ ਹੀ ਨਹੀਂ ਜੀ ਉਹਨਾਂ ਦੀ, ਕੋਈ ਚੰਗੀ ਗੱਲ ਤਾਂ ਹੈ ਹੀ ਨਹੀਂ।
ਹਾਂਜੀ।
ਆਹ ਗੇਮਾਂ ਆਹ ਚੀਜ਼ਾਂ ਕਹਿੰਦੇ ਧਿਆਨ ਦੇ ਹੀ ਨਹੀਂ ਰਹੇ।
ਹਾਂਜੀ।
ਅਸੀਂ ਜਾਂਦੇ ਹਾਂ, ਅਸੀਂ ਨੈਸ਼ਨਲ ਖੇਡਣ ਜਾਂਦੇ ਹਾਂ, ਮੇਰੇ ਨੈਸ਼ਨਲ 'ਚ ਤਿੰਨ ਗੋਲਡ ਮੈਡਲ ਨੇ
ਚੇਅਰਮੈਨ ਗੁਰਜੀਤ ਸਿੰਘ ਜੀ ਪੰਧੇਰ,
ਹਾਂਜੀ।
ਅਤੇ ਸਟੇਟ 'ਚ ਛੇ ਗੋਲਡ ਮੈਡਲ ਨੇ, ਟਾਈ
ਜੀ।
ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰੋ ਜੀ।
ਦੋ ਟਾਈਟਲ ਨੇ ਮੇਰੇ ਕੋਲ, ਹੈ ਨਾ।
ਜੀ। ਹਾਂਜੀ।
ਚੇਅਰਮੈਨ ਗੁਰਜੀਤ ਸਿੰਘ ਜੀ
ਪਰ ਜਿਹੜੀ ਸਰਕਾਰ ਆ, ਉਹ
ਹਾਂਜੀ।
ਪੰਧੇਰ,
ਸਾਨੂੰ ਕੋਈ ਸਹੂਲਤ ਨਹੀਂ ਦਿੰਦੀ ਹੈਗੀ।
ਜੀ।
ਉਹਨਾਂ ਨੂੰ ਜੇ ਕੋਈ ਦਿੱਤਾ ਵੀ ਜਾਂਦਾ ਸਾਡੇ ਲਈ, ਕੋਈ ਪੈਸੇ ਮਾੜੇ ਮੋਟੇ ਦਿੱਤੇ ਵੀ ਜਾਂਦੇ ਨੇ, ਉਹ
ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰੋ।
ਹਾਂਜੀ।
ਵੀ ਨਹੀਂ ਕੋਈ ਮਾੜਾ ਮੋਟਾ ਰੱਖਦੀ ਹੈਗੀ,
ਬਾਈ ਪਰਵਿੰਦਰ ਲੁਧਿਆਣਾ,
ਜੀ।
ਵੀ ਉਹ ਵੀ ਅੱਧੇ ਲੈ ਜਾਂਦੀ ਆ। ਜਾਂ ਮੰਨ ਲਓ ਕੋਈ ਕਿਸੇ ਕੋਈ ਟੀਮ ਆ,
ਪਰਵਿੰਦਰ ਬਾਈ ਲੁਧਿਆਣਾ
ਜੀ।
ਹੁਣ ਟ੍ਰੇਨਾਂ ਧੱਕੇ ਖਾ ਕੇ ਅਸੀਂ ਨੈਸ਼ਨਲ ਨੈਸ਼ਨਲ ਖੇਡਣ ਜਾਂਦੇ ਹਾਂ,
ਸਨਮਾਨ ਪ੍ਰਾਪਤ ਕਰੋ।
ਹਾਂਜੀ।
ਹੈ ਨਾ।
ਹਾਂਜੀ।
ਮਹਿੰਦਰ
ਦੱਸੋ ਫਿਰ ਅਸੀਂ ਘੁਲਣ ਜੋਗੇ ਰਵਾਂਗੇ? ਪਹਿਲਾਂ ਥੱਕੇ ਜਾਂਦੇ ਹਾਂ, ਕੋਈ ਖਾਣ ਪੀਣ ਦਾ ਹਿਸਾਬ ਕਿਤਾਬ ਨਹੀਂ ਹੁੰਦਾ ਹੈਗਾ ਉੱਥੇ।
ਹਾਂਜੀ।
ਸਾਰਾ ਕੁਛ ਅਸੀਂ ਆਪ ਕਰਦੇ ਹਾਂ, ਕੋਈ
ਬਾਈ ਨਿੰਦਰ ਕੂਲੀ,
ਹਾਂਜੀ।
ਸਾਨੂੰ ਕੋਈ ਪੈਸੇ ਰੀਫੰਡ ਨਹੀਂ ਕਰਦਾ ਹੈਗਾ
ਨਿੰਦਰ ਕੂਲੀ, ਉਹ ਵੀ ਸਨਮਾਨ
ਹਾਂਜੀ। ਹਾਂਜੀ।
ਵੀ ਹਾਂ ਵੀ ਜਿੰਨੇ ਤੁਹਾਨੂੰ ਪੈਸੇ ਵੀ ਜਿੰਨਾ ਤੁਹਾਡਾ ਖਰਚਾ ਹੋਇਆ
ਪ੍ਰਾਪਤ ਕਰੋ।
ਹਾਂ ਹਾਂ।
ਟੂਰਾਂ ਦਾ ਜਾਂ ਫਿਰ ਜਿਹੜਾ ਤੁਸੀਂ ਬਾਹਰ ਜਾਂਦੇ ਹੋ ਜਾਂ ਤੁਹਾਨੂੰ ਵਾਪਸ ਦਈਏ।
ਹਾਂਜੀ। ਹਾਂਜੀ।
ਮੈਂ ਤਿੰਨ ਵਾਰ ਗਿਆ ਨੈਸ਼ਨਲ, ਮੇਰਾ ਤਿੰਨ ਵਾਰ ਪੰਜਾਹ ਪੰਜਾਹ ਹਜ਼ਾਰ ਰੁਪਈਆ ਲੱਗਿਆ ਸਾਡਾ, ਸਾਨੂੰ ਕਿਸੇ ਨੇ ਨਹੀਂ ਕੁਛ ਦਿੱਤਾ ਹੈਗਾ।
ਜੀ। ਜੀ।
ਪਰ ਫਿਰ ਵੀ ਚਲੋ ਅਸੀਂ ਪਰਮਾਤਮਾ ਦੀ ਮਿਹਰ ਆ, ਅਸੀਂ ਖਰਚਾ ਅਫੋਰਡ ਕਰ ਸਕਦੇ ਹਾਂ।
ਜੀ। ਜੀ। ਬਹੁਤ।